Jungle. Audio Jungle.
ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਨਾਲੋਂ ਨਾਲ ਤੁਸੀਂ ਇੱਕ ਦੇਖ ਰਹੇ ਹੋ, ਪਿਛਲੇ ਦਿਨੀ ਨਾਭਾ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਜਦੋਂ ਤੀਜੀ ਵਾਰ ਚੋਰੀ ਹੁੰਦੀ ਹੈ ਤੇ ਮਾਲਕ ਵੱਲੋਂ ਟੈਲਾਂ ਭੰਨਣ ਦੀ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਨਾਲੋਂ ਨਾਲ ਫੈਕਟਰੀ ਮਾਲਕ ਇਹ ਕਹਿੰਦਾ ਨਜ਼ਰ ਆਉਂਦਾ ਸੀ ਕਿ ਉਹ ਹੁਣ ਪੰਜਾਬ ਛੱਡ ਕੇ ਕਿਧਰੇ ਹੋਰ ਜਾ ਕੇ ਬਿਜ਼ਨਸ ਕਰੇਗਾ, ਪਰ ਹੁਣ ਜਲਦੀ ਹੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਇੱਕ ਨਵੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਖਬਰ ਨਸ਼ਰ ਹੁੰਦਿਆਂ ਹੀ ਹੜਕੰਪ ਮਚ ਜਾਂਦਾ ਹੈ ਅਤੇ ਚਰਚੇ ਹੋਣ ਤੋਂ ਬਾਅਦ ਪੁਲਿਸ ਦੀ ਕਾਰਗੁਜ਼ਾਰੀ ਨਾਲ ਹੁਣ ਮਾਲਕ ਸੰਤੁਸ਼ਟ ਨਜ਼ਰ ਆ ਰਿਹਾ ਹੈ। ਡੀਐਸਪੀ ਸਾਹਿਬ ਭਵਾਨੀਗੜ੍ਹ, ਉਹ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੇ। ਕੀ ਗੱਲਬਾਤ ਹੋ ਰਹੀ ਹੈ, ਫੈਕਟਰੀ ਮਾਲਕ ਦੇ ਨਾਲ ਗੱਲਬਾਤ ਕਰ ਰਹੇ ਨੇ। ਕੀ ਕਹਿਣਾ ਹੈ ਫੈਕਟਰੀ ਮਾਲਕ ਦਾ, ਕਿਵੇਂ ਸੰਤੁਸ਼ਟ ਹੋਏ ਨੇ ਫੈਕਟਰੀ ਮਾਲਕ? ਕਿਉਂਕਿ ਜਦੋਂ ਖਬਰ ਨਸ਼ਰ ਹੁੰਦੀ ਹੈ ਤੇ ਚੋਰੀਆਂ ਨੂੰ ਲੈ ਕੇ ਫੈਕਟਰੀ ਮਾਲਕ ਇਹ ਆਖਦੇ ਨਜ਼ਰ ਆਉਂਦੇ ਨੇ ਕਿ ਉਹ ਹੁਣ ਪੰਜਾਬ ਦੇ ਅੰਦਰ ਕੰਮ ਨਹੀਂ ਕਰਨਗੇ, ਪੰਜਾਬ ਤੋਂ ਬਾਹਰ ਜਾ ਕੇ ਕੰਮ ਕਰਨਗੇ। ਪਰ ਕਿਉਂਕਿ ਤੇਜ਼ੀ ਦੇ ਨਾਲ ਪੁਲਿਸ ਪ੍ਰਸ਼ਾਸਨ ਨੇ ਆਪਣੀ ਭੂਮਿਕਾ ਨਿਭਾਈ ਅਤੇ ਇਹ ਲੱਗਦਾ ਕਿ ਕਿਸੇ ਨਾ ਕਿਸੇ ਨਤੀਜੇ ਦੇ ਪੁਲਿਸ ਨੇੜੇ ਪਹੁੰਚ ਗਈ ਹੈ ਤੇ ਜਲਦੀ ਚੰਗੇ ਨਤੀਜੇ ਸਾਹਮਣੇ ਆਉਣ ਦੀ ਉਮੀਦ ਹੈ। ਸੋ ਤੁਸੀਂ ਰੌਣਕਾਂ ਦੇਖ ਰਹੇ ਹੋ, ਫੈਕਟਰੀ ਮਾਲਕ ਦੇ ਚਿਹਰੇ ਤੇ ਰੌਣਕ ਨਜ਼ਰ ਆ ਰਹੀ ਹੈ। ਪੁਲਿਸ ਪ੍ਰਸ਼ਾਸਨ ਗੱਲਬਾਤ ਕਰ ਰਿਹਾ ਹੈ, ਕੀ ਗੱਲਬਾਤ ਹੋ ਰਹੀ ਹੈ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਫੈਕਟਰੀ ਮਾਲਕ ਸੰਤੁਸ਼ਟੀ ਪ੍ਰਗਟ ਕਰ ਰਿਹਾ ਹੈ, ਕੀ ਕੀ ਗੱਲਬਾਤ ਹੋਈ ਆ ਉਹ ਤੁਸੀਂ ਵੀ ਸੁਣ ਲਓ।
ਤੁਹਾਨੂੰ ਅਸੀਂ ਪਰਸਨਲ ਨੰਬਰ ਦੇਤਾ।
ਹਾਂਜੀ,
ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤੁਹਾਨੂੰ ਲੱਗਦਾ ਅਣਜਾਣ ਬੰਦਾ ਦਰਵਾਜ਼ਾ ਖੜਕਾਉਂਦਾ, 80545 00217।
ਠੀਕ ਹੈ।
ਇਹ ਮੇਰਾ ਪਰਸਨਲ ਨੰਬਰ ਹੈ।
ਠੀਕ ਹੈ ਸਰ।
ਕਿਸੇ ਟਾਈਮ ਵੀ 24 ਘੰਟੇ 'ਚ ਤੁਸੀਂ ਮੈਨੂੰ ਕਾਲ ਕਰੋਗੇ ਤੇ ਮੈਂ ਇਹ ਨੰਬਰ ਚੱਕਾਂਗਾ ਤੇ ਨਾਲ ਦੀ ਨਾਲ ਖੁਦ ਆਵਾਂਗਾ।
ਠੀਕ ਹੈ ਸਰ।
ਵੈਸੇ ਇਸ ਤੋਂ ਇਲਾਵਾ ਟੀਮ ਵੀ ਲਾਤੀ ਆਪਾਂ ਇਸ ਰੋਡ ਤੇ।
ਹਾਂਜੀ ਹਾਂਜੀ ਠੀਕ ਹੈ।
ਤੇ ਉਹ 24 ਘੰਟੇ ਇਸ ਰੋਡ ਤੇ ਗਸ਼ਤ ਕਰੇਗੀ ਔਰ ਤੁਹਾਨੂੰ ਟਾਈਮ ਟੂ ਟਾਈਮ ਮਿਲ ਕੇ ਵੀ ਜਾ ਕੇ ਤੁਹਾਡਾ ਹਾਲ ਪੁੱਛ ਕੇ ਵੀ ਜਾਏਗੀ।
ਠੀਕ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਵਰਿੰਦਰ ਗੋਇਲ ਆ ਤੇ ਮੈਂ ਪੂਰੇ ਚੈਨਲ ਦਾ, ਸਾਰੇ ਚੈਨਲਾਂ ਦਾ ਪੂਰਾ ਧੰਨਵਾਦ ਕਰਦਾ ਵੀ ਉਹਨਾਂ ਦੇ ਭਰੋਸੇ ਹੀ ਸਾਰੀ ਕਾਰਵਾਈ ਹੋ ਰਹੀ ਆ। ਪੁਲਿਸ, ਜਦੋਂ ਸਾਡੀ ਚੋਰੀ ਹੋਈ ਸੀ, ਅਸੀਂ ਇਤਲਾਹ ਦਿੱਤੀ, ਪੁਲਿਸ ਦੀ ਉਦੋਂ ਦੀ ਹੀ ਪੂਰੀ ਕਾਰਗੁਜ਼ਾਰੀ ਚੱਲ ਰਹੀ ਆ ਤੇ ਸਾਨੂੰ ਪੁਲਿਸ ਨੇ ਪੂਰਾ ਭਰੋਸਾ ਦਿੱਤਾ ਵੀ ਚੋਰ ਅਸੀਂ ਕਿਸੇ ਵੀ ਹਾਲਤ 'ਚ ਫੜ ਕੇ ਰਵਾਂਗੇ।
ਠੀਕ ਹੈ। ਸੋ ਅੱਜ ਡੀਐਸਪੀ ਸਾਹਿਬ ਇੱਥੇ ਆਏ ਸੀ ਕਿ ਤੁਹਾਨੂੰ ਭਰੋਸਾ ਦਿਵਾਇਆ ਤੇ
ਹਾਂ, ਪੂਰਾ ਭਰੋਸਾ ਦਵਾਇਆ ਤੇ ਰਾਤ ਨੂੰ ਗਸ਼ਤ ਕਰਨ ਗੱਡੀ ਆਉਂਦੀ ਆ। ਸਾਰੀ ਇੰਡਸਟਰੀਆਂ ਨੂੰ ਵੀ, ਹੋਰ ਇੰਡਸਟਰੀਆਂ ਨੇ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੀ ਹੌਸਲਾ ਹੋ ਗਿਆ ਵੀ ਹਾਂ, ਇੱਥੇ ਮੁੜ ਕੇ ਚੋਰੀ ਹੋ ਨਹੀਂ ਸਕਦੀ।
ਕੋਈ ਨੰਬਰ ਵਗੈਰਾ ਵੀ ਸ਼ੇਅਰ ਕਰਿਆ?
ਹਾਂ, ਨੰਬਰ ਵੀ ਦਿੱਤਾ, ਡੀਐਸਪੀ ਸਾਹਿਬ ਨੇ ਨੰਬਰ ਦਿੱਤਾ ਤੇ ਐਸਐਚਓ ਸਾਹਿਬ ਦਾ ਨੰਬਰ ਮੇਰੇ ਕੋਲੇ ਹੈਗਾ ਵੀ ਜੇ ਕੋਈ ਗੱਲਬਾਤ ਰਾਤ ਨੂੰ ਕੋਈ ਤੁਹਾਨੂੰ ਦਿਖਦਾ ਕੋਈ ਬੰਦਾ ਗਲਤ, ਤਾਂ ਸਾਨੂੰ ਇਤਲਾਹ ਕਰੋ, ਅਸੀਂ ਨਾਲ ਦੀ ਨਾਲ ਹਾਜ਼ਰ ਹੋਵਾਂਗੇ 5 ਮਿੰਟ 'ਚ।
ਹੁਣ ਕਿਤੇ ਨਾ ਕਿਤੇ ਸੇਫ ਮਹਿਸੂਸ ਕਰ ਰਹੇ ਹੋ?
ਹਾਂ, ਸੇਫ ਜ਼ਰੂਰ ਮਹਿਸੂਸ ਕਰ ਰਹੇ ਹਾਂ।
ਪੰਜਾਬ ਛੱਡਣ ਦੀ ਗੱਲ ਕੀਤੀ ਸੀ, ਹੁਣ ਲੱਗਦਾ ਵੀ ਵਪਾਰ ਸੰਭਵ ਹੈਗਾ ਦੁਬਾਰਾ ਤੋਂ?
ਦੇਖੋ ਜੀ, ਭਰੋਸਾ ਪੂਰਾ ਦਿੱਤਾ ਉਹਨਾਂ ਨੇ ਸਾਨੂੰ, ਹੈਗਾ ਵੀ ਹਾਂ ਵੀ ਹੁਣ ਹੈਗਾ ਹੌਸਲਾ ਸਾਨੂੰ ਵੀ ਅਸੀਂ ਕੰਮ ਕਰ ਸਕਦੇ ਹਾਂ ਉਰੇ।
ਇਸ ਤਰ੍ਹਾਂ ਕਿ ਜਦੋਂ ਹੀ ਸਾਨੂੰ ਪਤਾ ਲੱਗਿਆ ਕਿ ਇਤਲਾਹ ਮਿਲੀ ਕਿ ਵਰਿੰਦਰ ਜੀ ਦੀ ਫੈਕਟਰੀ ਦੇ ਵਿੱਚ ਚੋਰੀ ਹੋਈ ਹੈ, ਅਸੀਂ ਤੁਰੰਤ, ਮੈਂ, ਐਸਐਚਓ ਸਾਹਿਬ ਤੇ ਬਾਕੀ ਅਸੀਂ ਸੀਨੀਅਰ ਅਫਸਰਾਂ ਦੇ ਵੀ ਧਿਆਨ 'ਚ ਨਾਲ ਦੀ ਨਾਲ ਲਿਆਂਦਾ। ਅਸੀਂ ਮੌਕੇ ਤੇ ਆਏ। ਉਸ ਤੋਂ ਬਾਅਦ ਸੀਆਈਏ ਦੀ ਟੀਮ ਵੀ ਦੀ ਡਿਊਟੀ ਲਾਈ ਗਈ, ਜਿੱਥੋਂ ਇੰਸਪੈਕਟਰ ਸੀਆਈਏ, ਡੀਐਸਪੀ ਡੀ ਸਾਹਿਬ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਕੋ ਦਮ ਮੌਕੇ ਤੇ ਆ ਕੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸਾਰੇ ਹਾਲਾਤ ਦਾ ਜਾਇਜ਼ਾ ਲੈ ਕੇ ਐਫਆਈਆਰ ਦਰਜ ਕੀਤੀ ਗਈ। ਅਸੀਂ ਇੱਥੋਂ ਡੰਪ ਚੱਕੇ ਆ ਤੇ ਇਸ ਤੋਂ ਇਲਾਵਾ ਅਸੀਂ ਹਰ ਤਰ੍ਹਾਂ ਨਾਲ ਖੰਗਾਲ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਸਲਾਖਾਂ ਪਿੱਛੇ ਕਰਾਂਗੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਹੋਰ ਵੀ ਇਸ ਰੋਡ ਨਹੀਂ, ਸਾਰੇ ਭਵਾਨੀਗੜ੍ਹ ਏਰੀਏ 'ਚ ਵਪਾਰੀ ਵਰਗ ਆ, ਜਿਨ੍ਹਾਂ ਨੇ ਮਕਾਨ 'ਚ ਵੀ ਫੈਕਟਰੀਆਂ ਲੱਗੀਆਂ ਨੇ, ਅਸੀਂ ਹੋਰ ਵੀ ਜਿਹੜੀ ਆਪਣੀ ਪੈਟਰੋਲਿੰਗ ਪਾਰਟੀ ਹੈ, ਨਾਈਟ ਪੈਟਰੋਲਿੰਗ ਪਾਰਟੀ ਆ, ਉਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਹੈ ਕਿ ਜਿਸ ਫੈਕਟਰੀ ਵਿੱਚ ਚੌਂਕੀਦਾਰ ਆ, ਉਹਨੂੰ ਚੌਂਕੀਦਾਰ ਨੂੰ ਰਾਤ ਨੂੰ ਮਿਲਿਆ ਜਾਵੇ, ਜਾਂ ਇਹਨਾਂ ਨੂੰ ਵੀ ਨੰਬਰ ਐਕਸਚੇਂਜ ਕੀਤੇ ਆ ਕਿ ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਮਾਮੂਲੀ ਲੱਗਦਾ ਕਿ ਇੱਥੇ ਅਣਜਾਣ ਵਿਅਕਤੀ ਘੁੰਮ ਰਹੇ ਜਾਂ ਸ਼ੱਕੀ ਲੱਗਦਾ ਹੈ, ਤਾਂ ਅਸੀਂ ਦੁਬਾਰਾ ਨੰਬਰ ਆਪਣਾ ਰਿਪੀਟ ਕਰ ਦਿੰਦਾ ਮੈਂ, 80545 00217। ਮੇਰੇ ਨਾਲ ਤੁਰੰਤ ਕਿਸੇ 24 ਘੰਟੇ ਦੇ ਵਿੱਚ ਕਿਸੇ ਟਾਈਮ ਵੀ ਮੈਨੂੰ ਕਾਲ ਕੀਤੀ ਜਾ ਸਕਦੀ ਹੈ। ਮੈਂ ਵਿਦਇਨ 5 ਮਿੰਟਸ 'ਚ ਖੁਦ ਵੀ ਆਵਾਂਗਾ। ਇਸ ਤੋਂ ਇਲਾਵਾ ਅਸੀਂ ਸਪੈਸ਼ਲ ਇਸ ਰੋਡ ਤੇ, ਨਾਭਾ ਰੋਡ ਤੇ, ਭਵਾਨੀਗੜ੍ਹ ਟੂ ਨਾਭਾ ਰੋਡ ਤੇ ਸਪੈਸ਼ਲ ਇੱਕ ਗੱਡੀ ਲਾ ਦਿੱਤੀ ਗਈ ਹੈ। ਉਹ ਹਰ ਘੰਟੇ ਘੰਟੇ ਪਿੱਛੋਂ ਫੈਕਟਰੀ ਦੇ ਇਕੱਲੀ ਇਕੱਲੀ ਤੇ ਚੈੱਕ ਕਰਕੇ, ਮਾਲਕ ਉੱਥੇ ਹੋਊਗਾ ਜਾਂ ਚੌਕੀਦਾਰ ਹੋਊਗਾ, ਉਹਨੂੰ ਮਿਲ ਕੇ ਉਹਦਾ ਹਾਲ ਚਾਲ ਪੁੱਛ ਕੇ ਫਿਰ ਨੈਕਸਟ ਮੂਵ ਹੋ ਜਾਣਗੇ। ਇਸ ਤੋਂ ਇਲਾਵਾ ਅਸੀਂ ਵਪਾਰੀ ਵਰਗ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅਸੀਂ 24 ਘੰਟੇ ਤੈਨਾਤ ਹਾਂ, ਬੇਖੌਫ ਹੋ ਕੇ ਆਪਦਾ ਕਾਰੋਬਾਰ ਕਰਨ।